ਇਸ ਸਾਰੀਆਂ ਬੀਬੀਆਂ ਦੀ ਸੰਗਤ ਅੱਜ ਕਨੌਰੀ ਬਾਦਰ ਦੇ ਸਰਦਾਰ ਡੱਲੇਵਾਲ ਸਿੰਘ ਜੀ ਦੀ ਸਪੋਰਟ ਵਿੱਚ ਜਾ ਰਹੀ ਹੈ। ਕਿਵੇਂ ਲੱਗਦਾ ਜੀ? ਕੀ ਕਾਨੂੰਨ ਜਿਹੜਾ ਜੋ ਸੰਘਰਸ਼ ਡੱਲੇਵਾਲ ਵੱਲੋਂ ਪੁੱਟਿਆ ਗਿਆ ਹੈ ਕਿਵੇਂ ਲੱਗਦਾ? ਜੀ ਆਪਾਂ ਆਪ ਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਜੇ ਸਾਹਬ ਨਾ ਮਤਲਬ ਕਿ ਕੇਂਦਰੀ ਸਰਕਾਰ ਨੇ ਕਿਸ ਸਾਡਾ ਨਾ ਧੱਕਾ ਕੀਤਾ ਆਏਗਾ ਪਹਿਲਾ ਉਹ ਮਤਲਬ ਕਿ ਮਤਲਬ ਕਿ ਸਾਰੇ ਕਾਨੂੰਨ ਰਾਦ ਕਰਨ ਵਾਸਤੇ ਮੰਨ ਗਏ ਹਜੇ ਤੱਕ ਕੋਈ ਗਰੰਟੀ ਕਾਨੂੰਨੀ ਬਣਾਇਆ ਹੈਗਾ ਨੱਲੇਵਾਲ ਸਾਹਿਬ ਉਹਨਾਂ ਉਹ ਹੀ ਮਤਲਬ ਕਿ ਸ਼ਰਤਾਂ ਪੂਰੀਆਂ ਕਰਨ ਵਾਸਤੇ ਮੰਨਵਾਤੇ ਤੇ ਬੈਠੇ ਹੋਏ ਆ ਅਸੀਂ ਸਾਰੇ ਉਹਨਾਂ ਦੀ ਸਪੋਰਟ ਵਾਸਤੇ ਜਾ ਰਹੇ ਹਾਂ ਸਾਡਾ ਕੀ ਸਵਾਰਾ ਬਹੁਤ ਸਾਡਾ ਗਲਤ ਕੀਤਾ ਉਹਨਾਂ ਨੇ ਉਹੀ ਤਰੀ ਜਾਣੀ ਅਸੀਂ ਤਾਂ ਉਹਨਾਂ ਨੂੰ ਬਸ ਇੱਛਾ ਹੀ ਦਿੰਨੇ ਹਰ ਵਕਤ ਦਾਨੀ ਮਾਣੀ ਆਈ ਕੁਛੀ ਕੁਛ ਨੱਲੇਵਾਲ ਨੂੰ ਮਿਲ ਜਾ ਰਹੇ ਕਿ ਕਹਿਣਾ ਹਾਂਜੀ ਅਸੀਂ ਉਹਨੂੰ ਮੈਨ ਚੱਲੇ ਆ ਕੋਈ ਗੱਲ ਸਾਡਾ ਡੱਲੇਵਾਲ ਸਦਾ ਹੀ ਜਿਉਂਦਾ ਹੈ ਸਾਡੇ ਤਾਂ ਇਹ ਕਹਿਣਾ ਸਾਡੇ ਪ੍ਰਧਾਨ ਜੀ ਹੋਂ ਡਲੇਆ ਮਹਾਰਾਜ ਤੰਦਰੁਸਤੀ ਬਖਸ਼ੇ ਉਹਦੀ ਸਿਹਤ ਵਧੀਆ ਠੀਕ ਰਵੇ ਵਿਚਾਰਾ ਦੁਨੀਆਂ ਲਈ ਸੱਚਾਈ ਲਈ ਉਹ ਉੱਥੇ ਲੜ ਰਿਹਾ ਹੈ ਉਹ ਵਿਚਾਰਾ ਆਪਦਾ ਘਰ-ਬਾਰ ਛੱਡ ਕੇ ਨਾ ਗਰਮੀ ਨਾ ਦੂਜਾ ਹਾੜੀ ਹਾੜ ਨਾ ਸਿਆ ਵਿਚਾਰੇ ਉੱਥੇ ਹੀ ਕੱਟੀ ਜਾਂਦੇ ਆ ਨਾ ਘਰੇ ਪਿੱਛੇ ਪਰਿਵਾਰ ਦਾ ਪਤਾ ਉਹਨਾਂ ਨੂੰ ਕੀ ਬਾਤ ਹੈ ਕੀ ਗੱਲ ਹੈ ਓਏ ਮੋਦੀ ਅੱਜ ਸਾਡੇ ਤੇ ਇੰਨਾ ਕਿਉਂ ਪ੍ਰਭਾਵ ਪਾ ਰਿਹਾ ਕਿਸਾਨਾਂ ਤੇ ਕਿਉਂ ਪ੍ਰਭਾਵ ਪਾ ਰਿਹਾ ਕਿਉਂ ਸਾਡੇ ਕਾਨੂੰਨ ਨਹੀਂ ਰੱਦ ਕਰਦਾ ਸਾਡੇ ਸਾਡੇ ਕਾਨੂੰਨ ਨਹੀਂ ਰੱਦ ਕਰਦਾ ਸਾਡੇ ਕਿਉਂ ਇੰਨਾ ਵੀ ਵਕਤ ਪਏ ਆਵੇ ਅਸੀਂ ਤਾਂ ਇਹ ਮੰਗ ਮੰਗਦੇ ਆ ਸਾਡੇ ਡੱਲੇ ਆ ਸਾਹ ਨੂੰ ਮਹਾਰਾਜ ਤੰਦਰੁਸਤੀ ਚੰਗੀ ਤਰ੍ਹਾਂ ਗੱਲ ਕਰਵਾਤ ਮਾਰਖੇ ਉਹਦਾ ਵਾਲ ਵੀ ਨਾ ਇਹ ਇੱਕ ਡੱਲੇ ਵਾਲਾ ਦੁਨੀਆ ਤੁਰ ਕੇ ਸਾਰੀ ਦੁਨੀਆ ਪੰਜਾਬ ਵੀ ਡੱਲੇ ਆ ਇਹ ਨਾ ਕਹਿਣ ਸਰਕਾਰ ਪਿੱਛੇ ਹਟ ਜਾਣਗੇ ਇਹ ਪਸਾਨ ਪਿੱਛੇ ਹਟਣ ਵਾਲੇ ਨਹੀਂ ਅੱਜ ਸਾਡੀਆਂ 20 25 ਬੱਸਾਂ ਇਕੱਲੇ ਫ੍ਰੀਕੋਰਟ ਤੋਂ ਭਰ ਕੇ ਗਈਆਂ ਬੀਬੀਆਂ ਦੀਆਂ ਬੀਬੀਆਂ ਨੇ ਹੌਸਲਾ ਬਲੰਦ ਕਰਤੇ ਅੱਜ ਸਾਡੀ ਜਿਹੜੀਆਂ ਨਵੇਂ ਮਰਿਆ ਜ਼ਮੀਰਾਂ ਦੇ ਲੋਕ ਘਰੇ ਬੈਠੇ ਆ ਤੇ ਅੱਜ ਸਾਡੇ ਅਣਖੀ ਬੀਬੀਆਂ ਪਹਿਣਾ ਬਲੋਗਾ ਸਾਰੀਆਂ ਚੱਲੀਆਂ ਅਸੀਂ ਇਸ ਕਰਕੇ ਅੱਜ ਕਾਫਲਾ ਬਹੁਤ ਤਕੜਾ ਲੈ ਕੇ ਚੱਲੇ ਆ ਜੇ ਰੱਬ ਨਾ ਕਰੇ ਕੋਈ ਗਲਬਾਤ ਹੋਈ ਤੇ ਕੀ ਹੋਊਗਾ ਫੇਰ ਅਸੀਂ ਵੇਖੋ ਇਹ ਨਾ ਸੋਚਣ ਸਰਕਾਰਾਂ ਵੀ ਪਿੰਡਾਂ ਦੀ ਸੌਖੇ ਜਾ ਕੇ ਵੜ ਜਾਣਗੇ ਅਸੀਂ ਕਮਾ ਬੀਜਪੀ ਦਾ ਹਾਲ ਕਰਦੇ ਨਾ ਦੂਜੀਆਂ ਪਾਰਟੀਆਂ ਦਾ ਵੀ ਹਾਲ ਕਰਾਂਗੇ ਜਿਸ ਤਰ੍ਹਾਂ ਨਾਲ ਵਿਕਰਮ ਮਿਤੀਆ ਵੱਲੋਂ ਲਗਾਤਾਰ ਜਿਹੜਾਗਾ ਭਾਰਤ ਦੀ ਸਪੋਰਟ ਕੀਤੀ ਜਾ ਰਹੀ ਹੈ ਕਿਸੇ ਡੱਲੇਵਾਲ ਨਹੀਂ ਦੇਖੋ ਉਹ ਸਪੋਰਟ ਹੀ ਕਰੀ ਜਾਂਦਾ ਕੋਈ ਕਰਕੇ ਵੀ ਫੋਨ ਸਾਨੂੰ ਕੱਲੀ ਸਪੋਰਟ ਨਾਲ ਕੋਈ ਨਹੀਂ ਮੰਨਦਾ ਸਾਨੂੰ ਇਹ ਵੀ ਵੇਖਣ ਪ੍ਰਧਾਨ ਜਿਹਦਾ ਪਤਾ ਲੈਣ ਉਹਨਾਂ ਉੱਤੇ ਤੇ ਸਾਰੀਆਂ ਬੀਬੀਆਂ ਦੀ ਸੰਗਤ ਅੱਜ ਕਨੌਰੀ ਬਾਦਰ ਦੇ ਸਰਦਾਰ ਡੱਲੇਵਾਲ ਸਿੰਘ ਜੀ ਦੀ ਸਪੋਰਟ ਵਿੱਚ ਜਾ ਰਹੀ ਹੈ ਕਿਵੇਂ ਲੱਗਦਾ ਜੀ ਕੀ ਕਾਨੂੰਨਾਂ ਜਿਹੜਾ ਜੋ ਸੰਘਰਸ਼ ਦੱਲੇਵਾਲ ਬਣਾ ਦਿੱਤਾ ਗਿਆ ਹੈ ਕਿਵੇਂ ਲੱਗਦਾ ਜੀ ਆਪਾ ਆਪ ਨੂੰ ਸਾਰੇ ਨੂੰ ਪਤਾ ਹੀ ਹੈ ਜੇ ਸਾਹਬਾ ਮਤਲਬ ਕਿ ਕੇਂਦਰੀ ਸਰਕਾਰ ਨੇ ਕਿਸ ਸਾਹਣਾ ਨਾ ਧੱਕਾ ਕੀਤਾ ਆਏਗਾ ਪਹਿਲਾ ਉਹ ਮਤਲਬ ਕਿ ਮਤਲਬ ਕਿ ਸਾਰੇ ਕਾਨੂੰਨ ਰਾਦ ਕਰਨ ਵਾਸਤੇ ਮੰਨ ਗਏ ਹਜੇ ਤੱਕ ਕੋਈ ਗਰੰਟੀ ਕਾਨੂੰਨੀ ਬਣਾਇਆ ਹੈਗਾ ਨੱਲੇਵਾਲ ਸਾਹਿਬ ਉਹਨਾਂ ਉਹ ਹੀ ਮਤਲਬ ਕਿ ਸ਼ਰਤਾਂ ਪੂਰੀਆਂ ਕਰਨ ਵਾਸਤੇ ਮੰਨਵਾਟ ਤੇ ਬੈਠੇ ਹੋਏ ਆ ਅਸੀਂ ਸਾਰੇ ਉਹਨਾਂ ਦੀ ਸਪੋਰਟ ਵਾਸਤੇ ਜਾ ਰਹੇ ਹਾਂ ਸਾਡਾ ਕੀ ਸਵਾਰਾ ਬਹੁਤ ਸਾਡਾ ਗਲਤ ਕੀਤਾ ਉਹਨਾਂ ਨੇ ਉਹੀ ਤਰੀ ਜਾਣੀ ਅਸੀਂ ਤਾਂ ਉਹਨਾਂ ਨੂੰ ਬਸ ਇਸੇ ਹੀ ਦਿੰਨੇ ਹਰ ਵਕਤ। ਦਾਨੀ ਮਾਣ ਆਈ ਤੁਸੀਂ ਕਿਸੇ ਥੱਲੇ ਵਾਲ ਨੂੰ ਮਿਲ ਜਾ ਰਹੇ ਹੋ ਕੀ ਕਹਿਣਾ ਹੈ। ਹਾਂਜੀ ਅਸੀਂ ਉਹਨੂੰ ਮੈਡੀ ਚੱਲੇ ਆ। ਕੋਈ ਗੱਲ ਨਹੀਂ ਸਾਡਾ ਡੱਲੇਵਾਲ ਸਦਾ ਹੀ ਜਿਉਂਦਾ ਹੈ। ਸਾਡੇ ਤਾਂ ਇਹ ਕਹਿਣਾ ਸਾਡੇ ਪ੍ਰਧਾਨ ਜੀ ਹੁਣ ਚੱਲੇ ਆ। ਮਹਾਰਾਜ ਤੰਦਰੁਸਤੀ ਬਖਸ਼ੇ। ਉਹਦੀ ਸਿਹਤ ਵਧੀਆ ਠੀਕ ਰਹੇ। ਵਿਚਾਰਾ ਦੁਨੀਆਂ ਲਈ ਸੱਚਾਈ ਲਈ ਉਹ ਉੱਥੇ ਲੜ ਰਿਹਾ ਹੈ ਉਹ ਵਿਚਾਰਾ ਆਪਦਾ ਘਰ-ਬਾਰ ਛੱਡ ਕੇ। ਨਾ ਗਰਮੀ ਨਾ ਦੂਜਾ ਹਾੜੀ। ਆੜ ਨਾ ਸਿਆਰ ਵਿਚਾਰੇ ਉੱਥੇ ਹੀ ਕੱਟੀ ਜਾਂਦੇ ਆ ਨਾ ਘਰੇ ਪਿੱਛੇ ਪਰਿਵਾਰ ਦਾ ਪਤਾ ਉਹਨਾਂ ਨੂੰ ਕੀ ਬਾਤ ਹੈ ਕੀ ਗੱਲ ਹੈ ਓਏ ਮੋਦੀ ਅੱਜ ਸਾਡੇ ਤੇ ਇੰਨਾ ਕਿਉਂ ਪ੍ਰਭਾਵ ਪਾ ਰਿਹਾ ਕਿਸਾਨਾਂ ਤੇ ਕਿਉਂ ਪ੍ਰਭਾਵ ਪਾ ਰਿਹਾ ਕਿਉਂ ਸਾਡੇ ਕਾਨੂੰਨ ਨਹੀਂ ਰੱਦ ਕਰਦਾ ਸਾਡੀ ਸਾਡੇ ਕਾਨੂੰਨ ਨਹੀਂ ਰੱਦ ਕਰਦਾ ਸਾਡੇ ਕਿਉਂ ਇੰਨਾ ਵੀ ਵਕਤ ਪਾਇਆ ਵੇ ਅਸੀਂ ਤਾਂ ਇਹ ਹੀ ਮੰਗ ਮੰਗਦੇ ਆ ਸਾਡੇ ਡੱਲੇ ਆ ਸਾਹਿਬ ਨੂੰ ਗਰਾਈ ਸੰਦਰਾ ਸਿੱਖਾਂ ਚੋ ਲੋਕੀਰ ਮਾਤ ਮਾਰਖੇ ਉਹਦਾ ਵਾਲ ਵੀ ਨਾ ਉਹ ਇੱਕ ਢੱਲੇ ਆ ਦੁਨੀਆ ਤੁਰ ਕੇ ਸਾਰੀ ਦੁਨੀਆ ਪੰਜਾਬ ਹੀ ਢੱਲੇ ਆ ਇਹ ਨਾ ਕਹਿਣ ਇਸ ਸਰਕਾਰ ਪਿੱਛੇ ਹਟ ਜਾਣਗੇ ਇਹ ਕਿਸਾਨ ਪਿੱਛੇ ਹਟਣ ਵਾਲੇ ਨਹੀਂ ਹੈ ਅੱਜ ਸਾਡੀਆਂ 20 25 ਬੱਸਾਂ ਇਕੱਲੇ ਫ੍ਰੀਕੋਰਟ ਚੋਂ ਭਰ ਕੇ ਗਈਆਂ ਹੈ ਬੀਬੀਆਂ ਦੀਆਂ ਬੀਬੀਆਂ ਨੇ ਹੌਸਲਾ ਬਲੰਦ ਕਰਤੇ ਅੱਜ ਸਾਡੀ ਦੁਨੀਆ ਨੇ ਮਰਿਆ ਜ਼ਮੀਰਾਂ ਦੇ ਲੋਕ ਘਰੇ ਬੈਠੇ ਆ ਤੇ ਅੱਜ ਸਾਡੇ ਅਣਖੀ ਬੀਬੀਆਂ ਭੈਣਾ ਬਣ ਕੇ ਸਾਰੀਆਂ ਚੱਲੀਆਂ ਅਸੀਂ ਇਸ ਕਰਕੇ ਅੱਜ ਕਾਫਲਾ ਬਹੁਤ ਤਕੜਾ ਲੈ ਕੇ ਚੱਲੇ ਆ। ਸਿੱਖ ਰੱਬ ਨਾ ਕਰੇ ਕੋਈ ਗਲਬਾਤ ਹੋ ਜੀ ਬੇਤੀ ਕਹੋਗੇ। ਫੇਰ ਅਸੀਂ ਵੇਖੋ ਇਹ ਨਾ ਸੋਚਣ ਸਰਕਾਰਾਂ ਵੀ ਪਿੰਡਾਂ ਦੀ ਸੌਖੇ ਜਾ ਕੇ ਵੜ ਜਾਣਗੇ ਅਸੀਂ। ਕਮੇ ਬੀਜੇਪੀ ਦਾ ਹਾਲ ਕਰਦੇ ਨਾ ਦੂਜੀਆਂ ਪਾਰਟੀਆਂ ਨਾਲ ਹਾਲ ਕਰਾਂਗੇ। ਜਿਸ ਤਰ੍ਹਾਂ ਨਾਲ ਵਿਕਰਮ ਮਕਟੀਆ ਵੱਲੋਂ ਲਗਾਤਾਰ ਜਿਹੜਾ ਹੈਗਾ ਪਰੇ ਦੀ سپورਟ ਕੀਤੀ ਜਾ ਰਹੀ ਹੈ ਕਿਸੇ ਧੱਲੇ ਵਾਲੇ। ਦੇਖੋ ਉਹ سپورਟ ਹੀ ਕਰ ਜਾਂਦੇ ਕੋਈ ਕਰਕੇ ਵੀ ਫੋਨ ਸਾਨੂੰ। ਕੱਲੀ سپورਟ ਨਾਲ ਕੋਈ ਨਹੀਂ ਮੰਨਦਾ। ਸਾਨੂੰ ਇਹ ਵੀ ਵਿਕਲਪ ਪ੍ਰਧਾਨ ਜਿਹਦਾ ਪਤਾ ਲੈਣੋਂ ਉੱਥੇ